ਓਏ ਆ ਗਿਆ, ਨਹੀਂ ਆਉਂਦਾ।
ਫੜ ਓਏ ਹਰਪ੍ਰੀਤ, ਫੜ ਲੈ, ਫੜ ਲੈ, ਛੱਡੀ ਨਾ ਸਾਲੇ ਨੂੰ।
ਇਹ ਕੌਣ ਨੇ?
ਮੂੰਹ ਖੋਲੋ ਆਪਣੇ। ਕੰਮ ਮੁਸ਼ਕਾਉਂਦੀਆਂ, ਉਦੋਂ ਕੰਮ ਕਰਨ ਵੇਲੇ ਨਹੀਂ ਦਿੰਦਾ ਸੀ।
ਸੁਖਪਾਲ ਭੈਣ ਜੀ।
ਹੈਲੋ, ਹਾਂ, ਕੀ ਕਰੀ ਜਾਂਦੀ ਸੀ? ਨਹੀਂ, ਮੈਂ ਤੈਨੂੰ ਐਂ ਦੱਸਦੀ ਆ, ਗੱਲ ਸੁਣ ਧਿਆਨ ਨਾਲ ਮੇਰੀ। ਪਾਲੀ ਦਾ ਫੋਨ ਆਇਆ ਸੀ ਮੇਰੇ ਕੋਲੇ। ਹੈਂ, ਕਾਦੀ? ਲੈ ਫਿਰ ਚੰਗਾ ਹੋਇਆ, ਵਧੀਆ ਹੋਇਆ ਫੜ ਲਿਆ ਤਾਂ। ਲੈ ਓਹੋ, ਨਾ ਨੂੰ ਕੁਛ ਨਹੀਂ ਆਉਂਦਾ, ਤੂੰ ਟੈਨਸ਼ਨ ਨਾ ਲੈ, ਫਿਕਰ ਨਾ ਕਰ। ਮੈਨੂੰ ਲੱਖ ਰੁਪਏ ਦਾ ਛੇਤੀ ਛੇਤੀ ਇੰਤਜ਼ਾਮ ਕਰਕੇ ਦੇ ਦੇ ਤੇ ਇਹਨੂੰ ਪਾਲੀ ਨੂੰ ਦੇ ਦਈਏ। ਹਾਂ, ਇਹ ਤਾਂ ਨਹੀਂ ਤੇਰੀ ਸੱਸ ਤਾਂ ਨਹੀਂ ਕੋਲੇ? ਕਿੱਥੇ ਆ? ਅੱਛਾ, ਪਸ਼ੂਆਂ ਕਨੀ। ਚਲ ਠੀਕ ਹੈ ਫਿਰ। ਨਹੀਂ ਆਹੋ, ਤੈਨੂੰ ਦੱਸਿਆ ਤਾਂ ਵੀ ਇੱਥੇ ਅਲਮਾਰੀ 'ਚ ਪਏ ਹੋਣੇ, ਚੱਕ ਲੈ ਤੂੰ ਉਦੋਂ। ਠੀਕ ਹੈ, ਕਦੋਂ ਪਹੁੰਚਾ ਦੇਂਗੀ? ਚੱਲ ਚੰਗਾ, ਪਹੁੰਚਾ ਦੇ ਛੇਤੀ, ਮੈਂ ਉਹਦਾ ਮੱਥਾ ਡੰਮਾ। ਨਹੀਂ ਤੈਨੂੰ ਪਤਾ ਉਹ ਗੇੜੇ ਤੇ ਗੇੜਾ ਰੱਖਦੀ ਹੈ ਘਰੇ। ਚੰਗਾ ਚੰਗਾ, ਠੀਕ ਹੈ। ਚੱਲ ਕੋਈ ਨਾ, ਮੈਂ ਆ ਜਾਊਂਗੀ ਇੱਧਰ ਨੂੰ। ਹਾਂ ਹਾਂ, ਬਸ ਤੂੰ ਮੈਨੂੰ ਫੋਨ ਕਰਦੀ। ਚੰਗਾ, ਠੀਕ ਹੈ। ਚੱਲ ਵਧੀਆ ਹੋਇਆ। ਹੈਂ, ਉਦੋਂ ਕਿਵੇਂ ਕਰਦਾ ਸੀ, ਮੈਂ 8 ਲੱਖ ਕਿੱਥੋਂ ਦੇ ਦਾਂ, ਮੈਂ ਕਿਵੇਂ ਕਰਦਾ। ਹੁਣ ਪਤਾ ਲੱਗੂ ਨਾ ਇਹਨੂੰ, ਜਿਹੜਾ ਠੱਗੀਆਂ ਮਾਰਦਾ ਫਿਰਦਾ। ਕਰਾਂ ਕੰਮ ਧੰਦਾ, ਹਾਏ ਹਾਏ।
ਚੱਲ ਨੀ ਹਰਾਮ ਦੀ, ਚੱਲ ਚੱਲ।
ਓਏ ਖੜ ਜਾ ਇੱਕ ਮਿੰਟ, ਮੇਰੀ ਗੱਲ ਇੱਥੇ ਖੜ। ਇਹਨੂੰ ਐ ਨਹੀਂ ਲੈ ਕੇ ਜਾਣਾ। ਜੇ ਐ ਲੈ ਕੇ ਗਏ ਨਾ, ਨਾਲੇ ਤਾਂ ਆਪਾਂ ਨੂੰ ਗੱਲ ਦਾ ਨਹੀਂ ਪੂਰਾ ਪਤਾ ਲੱਗਣਾ। ਮੈਂ ਕਦੇ ਜੁੰਡੇ 'ਚ ਬੰਨੋ। ਕਰ ਲੋਟ, ਕਰ ਲੋਟ ਕਰ।
ਲੈ ਲਈ ਸੱਤੇ ਚੁੰਨੀ।
ਮੇਰੀ ਗੱਲ ਸੁਣ ਲੈ ਇੱਕ, ਮੈਂ ਤੈਨੂੰ ਗੱਲ ਦੱਸਾਂ। ਉੱਥੇ ਜਾ ਕੇ ਉਹਦੇ ਨਾਲ ਨਾ ਸਿੱਧੇ ਮੂੰਹ ਨਾਲ ਗੱਲ ਕਰਨੀ ਹੈ। ਜੇ ਉਹਨੂੰ ਪਤਾ ਲੱਗਣ ਦੇਤਾ ਨਾ ਵੀ ਅਸੀਂ ਕਿਸੇ ਤਰੀਕੇ ਨਾਲ ਤੇਰੇ ਨਾਲ ਆ, ਤਾਂ ਹਿਸਾਬ ਲਾ ਲਈ ਤੇਰਾ ਬਣਦਾ ਕੀ ਹੈ। ਆ ਚਾਟਾ ਮੁੱਲ ਲੱਗਦਾ।
ਸੁਣ ਗਈ ਗੱਲ, ਤੈਨੂੰ ਕੀ ਕਿਹਾ ਹੈ? ਚੱਲ ਜਾ।
ਮੈਨੂੰ ਲੱਗਦਾ ਇਹਨੂੰ ਸੁਣੀ ਨਹੀਂ। ਮਨਿੰਦਰ, ਲਾ ਖਾਂ ਪਤਾ ਤੇ ਕੰਨ ਦੇ ਉੱਤੇ, ਇਹਨੂੰ ਪਤਾ ਲੱਗੇ। ਹੈਂ?
ਸੁਣ ਗਿਆ?
ਸੁਣਿਆ ਕਿੱਥੇ ਇਹਨੂੰ?
ਸੁਣ ਗਿਆ? ਸੁਣ ਗਿਆ।
ਸੁਣ ਗਿਆ। ਹੁਣ ਮੇਰੀ ਗੱਲ ਸੁਣ, ਚੁੱਪ ਕਰਕੇ ਅੰਦਰ ਤਰੀ ਜਾਈਂ, ਜਿਵੇਂ ਪਹਿਲਾਂ ਜਾਨੀ ਆਉਣੀ ਹੈ, ਜਿਵੇਂ ਮਿਲਦੀ ਹੈ, ਸਾਰੀਆਂ ਗੱਲਾਂ ਉਵੇਂ ਕਰਨੀਆਂ ਨੇ, ਠੀਕ ਹੈ ਨਾ? ਜੇ ਪਤਾ ਲੱਗ ਗਿਆ ਕਿਸੇ ਗੱਲ ਤੋਂ ਵੀ ਹਾਂ ਤੂੰ ਸਾਡੇ ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਹਿਸਾਬ ਨਾਲ ਤੇਰੇ ਮੈਂ ਗਾਜਾ ਕੁੱਟ ਦੂੰ, ਮੈਂ ਤੈਨੂੰ ਦੱਸਾਂ।
ਬਸ।
ਹਾਂ, ਚੱਲ ਤੂੰ ਪਿੱਛੇ ਪਿੱਛੇ ਜਾ, ਚੱਲ ਇੱਧਰ ਦੀ ਵਗ ਜਾ।
ਖੁੱਲ੍ਹਾ ਹੀ ਹੈ। ਚੱਲ ਬਾਲਜਿੰਦਰ ਕਰ।
ਬਸ ਪੁੱਤ, ਜਾਣ ਦੇ ਉਹਨੂੰ। ਤੂੰ ਇੱਧਰ ਆ ਜਾ।
ਸੁਖਪਾਲ।
ਕੀ ਹੈ? ਨਹੀਂ, ਤੂੰ ਨਹੀਂ ਖਹਿੜਾ ਛੱਡਦੀ ਮੇਰਾ, ਤੈਨੂੰ ਪਤਾ ਨਹੀਂ ਕੀ ਹੋਇਆ ਹੈ। ਆ ਕੀ ਨਾ ਤੂੰ ਆ ਸ਼ਕਲ ਕੀ ਬਣਾ ਰੱਖੀ ਕੁੜੇ ਨੰਗੇ ਪੈਰੀ? ਐ ਜੇ ਕੀ ਕਰੀ ਜਾਨੀ ਐ? ਨੀ ਕੋਈ ਬੰਦੇ ਦੀ ਜ਼ਬਾਨ ਵੀ ਹੁੰਦੀ ਐ।
ਕਰ ਜਾ।
ਆਹੋ, ਹੁਣ ਚੁੱਪ ਕਰ ਜਾ। ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਭਾਈ ਤੂੰ ਘਰੇ ਨਾ ਆਇਆ ਕਰ, ਤੇਰਾ ਲੱਖ ਰੁਪਈਆ ਦੇਣਾ ਦੇ ਦਾਂਗੇ। ਤੂੰ ਤਾਂ ਉਹੀ ਘਰ ਹੀ ਨੀਵਾਂ ਕਰਤਾ ਮੇਰਾ ਗੇੜੇ ਮਾਰ ਮਾਰ ਕੇ। ਤੈਨੂੰ ਕਿੰਨੇ ਵਾਰ ਕਿਹਾ, ਡੰਮ ਦੂੰਗੀ ਤੇਰਾ ਮੱਥਾ।
ਚੁੱਪ ਕਰ ਜਾ।
ਹਾਂ, ਚੁੱਪ ਕਰ ਜਾ। ਜਦੋਂ ਮੈਂ ਤੇਰੇ ਨਾਲ ਇੱਕ ਜ਼ਬਾਨ ਕਰੀ ਸੀ ਨਾ ਵੀ ਉਹਨੂੰ ਸਰਦਾਰਾਂ ਦੇ ਵਾਰਸ ਨੂੰ, ਆਕਾਸ਼ ਨੂੰ ਮਾਰ ਦੇ, ਹੈਂ, ਫੇਰ ਤੈਨੂੰ ਲੱਖ ਰੁਪਈਆ ਇਨਾਮ ਦਾ ਦੇਊਂ ਤੈਨੂੰ।
ਚੁੱਪ ਨਹੀਂ ਕਰਦੀ।
ਚੱਲ ਆਓ ਅੰਦਰ।
ਆ ਜਾ, ਬਹਿ ਜਾ। ਨਾਲੇ ਸੈਂਤਾਂ ਜਿਹੀਆਂ ਮਾਰੀ ਜਾਂਦੀ ਐ। ਨਾ ਆਹ ਦੱਸ, ਆਹ ਹਾਲ ਕੀ ਬਣਾ ਰੱਖਿਆ?
ਇਹ ਤੈਨੂੰ ਅਸੀਂ ਦੱਸਦੇ ਆਂ ਮਨਿੰਦਰ ਪੁੱਤ।
ਤੁਸੀਂ ਕੀ ਲੈਣ ਆਏ ਹੋ ਇੱਥੇ?
ਲੈ, ਅਸੀਂ ਕੀ ਲੈਣ ਆਏ ਆਂਗੇ? ਦੱਸ ਦਿੰਨੇ ਤੈਨੂੰ ਕੀ ਲੈਣਾ ਹੈ।
ਨਾ ਕਿਉਂ ਮਾਰਨਾ ਚਾਹੁੰਦੀ ਸੀ? ਕਿਉਂ ਮਾਰਨਾ ਚਾਹੁੰਦੀ ਸੀ?
ਹੈਂ?
ਪਿੱਛੇ ਹਟ। ਕਿਹਨੂੰ ਮਾਰਨਾ ਚਾਹੁੰਦੀ ਸੀ ਮੈਂ?
ਪਿੱਛੇ ਕਰ, ਫੜ ਲੈ ਇਹਨੂੰ, ਫੜ ਇਹਨੂੰ, ਫੜ।
ਹਾਂ ਨਾ, ਐ ਕਿਵੇਂ ਪਿੱਛੇ ਹੋ? ਉੱਧਰ ਹੋ ਜਾ। ਨਾ ਨਾ, ਪਰੇ ਹੋ।
ਚੱਲ ਚੱਲ ਚੱਲ, ਚੱਲਦੇ ਆ।
ਨਾ ਗੱਲ ਕੀ ਆ?
ਬਿਠਾ, ਬਿਠਾ। ਤੂੰ ਚੁੱਪ ਕਰ ਜਾ, ਅਸੀਂ ਆਪੇ ਕਰ ਲਾਂਗੇ ਇਹਨਾਂ ਨੂੰ। ਬਿਠਾਓ ਇਹਨਾਂ ਨੂੰ ਇੱਥੇ। ਬਿਠਾ, ਤੂੰ ਨਿਕਲ ਬਾਹਰ ਇੱਥੇ, ਬਾਹਰ ਬਿਠਾ ਇੱਥੇ।
ਬੈਠ ਇੱਥੇ, ਬੈਠ ਬੈਠ ਇੱਥੇ। ਕਾਸ਼ ਪੁੱਤ, ਬੈਠ ਇੱਥੇ।
ਅੱਛਾ, ਹੁਣ ਮੈਂ ਪੁੱਤ ਹੋ ਗਿਆ ਹੈ?
ਪੁੱਤ, ਪੁੱਤ, ਗੱਲ ਕੀ ਹੋ ਗਈ? ਗੱਲ ਤਾਂ ਦੱਸੋ।
ਨਾ ਲੱਖ
ਗੱਲ
ਇੱਧਰ ਮੈਂ ਤਾਂ ਮੈਨੂੰ
ਰੁਪਇਆ ਮਾਰਨ ਦਾ ਦੇਈ ਜਾਂਦੀ ਇਹਨੂੰ।
ਦਾ ਦੱਸੂ।
ਤੂੰ ਮੈਨੂੰ ਐਂ ਦੱਸ ਸਿੱਧੀ ਗੱਲ, ਇਹਦੀ ਬਾਂਹ ਮਰੋੜ, ਚੁੱਪ ਕਰ ਇੱਕ ਮਿੰਟ।
ਕਿਹਨੂੰ ਦੇਈ ਜਾਂਦੇ ਲੱਖ ਰੁਪਈਆ?
ਤੂੰ ਮੈਨੂੰ ਐਂ ਗੱਲ ਦੱਸ ਵੀ ਲੱਖ ਰੁਪਈਆ ਇਹਨੂੰ ਕਾਹਦੇ ਵਾਸਤੇ ਦੇ ਰਹੀ ਸੀ?
ਉਹ ਤਾਂ ਮੈਂ ਪਲਾਟ ਲੈਣਾ ਸੀ।
ਪਲਾਟ ਲੈਣਾ ਸੀ?
ਹਾਂ।
ਕਿੱਥੇ ਪਲਾਟ ਲੈਣਾ ਦੱਸ ਮੈਨੂੰ।
ਆਪਣੇ ਘਰੇ ਹੀ ਲੈਣਾ, ਆਪਣੇ ਘਰੇ ਹੀ ਲੈਣਾ, ਕੋਈ ਨਹੀਂ।
ਹਾਂ ਹਾਂ ਹਾਂ, ਇੱਕ ਮਿੰਟ, ਤੂੰ ਦੇਖੀ ਤਾਂ ਜਾ, ਤੂੰ ਦੇਖੀ ਤਾਂ ਜਾ। ਅੱਛਾ, ਪਲਾਟ ਲੈਣਾ ਸੀ ਨਾ। ਮੇਰੀ ਗੱਲ ਸੁਣ, ਇਹਨੂੰ ਐ ਪੁੱਛ ਵੀ ਇਹ ਲਾਡੀ ਨੂੰ ਘਰੇ ਬੁਲਾ ਕੇ ਕਿਉਂ ਮਾਰਨਾ ਚਾਹੁੰਦੀ ਸੀ?
ਮੈਨੂੰ ਕੀ ਪਤਾ ਹੈ ਨਹੀਂ ਕਿਉਂ ਮਾਰਦੀ ਸੀ ਤੂੰ?
ਸੱਚ ਦੱਸ ਦੇ।
ਵੇਖ ਝੂਠ ਮਾਰਦੀ, ਵੇਖ ਝੂਠ ਮਾਰਦੀ।
ਵੇਖ ਮਾਰਦੀ, ਵੇਖ ਆਹ ਵੀ ਤੇਰਾ ਇੱਧਰ ਮਾਰਦੀ ਐ, ਦੱਬੋ ਕਿੱਧਰ।
ਤੂੰ ਗੱਲ ਸੁਣ ਮਨਿੰਦਰ, ਗੱਲ ਸੁਣ, ਮਾਰਨਾ ਮੇਰੇ ਹੈ।
ਸੱਚ ਦੱਸ ਦੇ ਤੂੰ, ਮੈਂ ਪਤਾ ਲੱਗ ਗਿਆ ਸਾਰੇ ਕਾਸੇ ਦਾ, ਮਰਵਾਵੇਂਗੀ ਮੈਨੂੰ।
ਹਾਂ, ਅੱਛਾ, ਹਾਂ, ਕਾਹਦਾ ਪਤਾ ਲੱਗ ਗਿਆ?
ਕੀ ਸੱਚ ਦੱਸਾਂ?
ਇੱਧਰ ਦੱਸ, ਇੱਧਰ ਕਾਹਦਾ ਪਤਾ ਲੱਗ ਗਿਆ? ਦੱਸੀ, ਕਾਹਦਾ ਪਤਾ ਲੱਗਿਆ ਸਾਨੂੰ?
ਇਹਨੇ ਮੈਨੂੰ 10 ਲੱਖ ਰੁਪਇਆ ਦੇਣਾ ਸੀ।
ਹਨਾ ਕੰਜਰੀ ਨਾ ਹੋਵੇ ਤਾਂ ਹੈ।
ਹਾਂ, ਇੱਕ ਮਿੰਟ, ਤੂੰ ਸੁਣੀਏ, ਫੜ ਲੈਣਾ ਇੱਧਰ ਫਿਰ ਤੂੰ ਕਿਆ ਸੁਣੀ
10 ਲੱਖ ਦੇਣਾ ਸੀ, ਮੈਂ ਦੇਣਾ ਸੀ
ਕਹਿੰਦੀ
ਇੱਧਰ, ਚੱਲ ਤੇਰੇ ਮਗਰੋਂ ਫੜ।
ਹੈ। ਰਾਜਪਾਲ ਨਾਲ ਗੱਲ ਕਰਾਈ ਸੀ, ਮੈਂ ਨਹੀਂ ਜਾਣਦੀ ਇਹਨੂੰ ਹੈ।
ਰਾਜਪਾਲ,
ਦੇਖ, ਮੈਂ ਕੋਈ ਰਾਜਪਾਲ
ਗੱਲ ਸੁਣ ਲੈ ਕੁੜੀਏ।
ਠੀਕ ਹੈ, ਚੁੱਪ ਕਰ ਜਾ, ਮਾਰੂ ਨਹੀਂ ਮੈਂ ਥਪੜਾ।
ਨੂੰ ਨਹੀਂ ਜਾਣਦੀ। ਮੈਂ ਕੋਈ ਰਾਜਪਾਲ ਨੂੰ ਨਹੀਂ ਜਾਣਦੀ। ਮੈਂ ਤਾਂ ਇਹ ਮੇਰੀ ਸਹੇਲੀ ਸੀਗੀ, ਦੇਖ ਇਹਨਾਂ ਨੂੰ ਵੀ ਨਹੀਂ ਮੈਂ ਤਾਂ ਜਾਣਦੀ।
ਦੇਖ ਬਕਵਾਸ ਮਾਰਦੀ ਐ।
ਇਹ ਕਹਿੰਦੀ ਮੇਰੀ ਕੁੜੀ ਦਾ ਸਵਾਲ ਆ ਵੀ ਬੁਲਬੁਲ ਮੇਰੀ ਵਧੀਆ ਰਹਿਣ ਲੱਗ ਜੂਗੀ ਤੇ ਉਹ ਮੁੰਡੇ ਨੂੰ ਮਾਰ ਦੇ, ਸਾਰੀ ਪ੍ਰਾਪਰਟੀ ਮੇਰੀ ਬੁਲਬੁਲ ਨਾਮ ਹੋ ਜੂ, ਮੈਂ ਵੀ ਉੱਥੇ ਰਿਹਾ ਕਰੂੰਗੀ ਕਹਿੰਦੀ।
ਹਾਂ ਬਸ, ਫੜ ਇਹਨੂੰ, ਫੜ ਇਹਨੂੰ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਵਾਂਗੇ।
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਗੱਲ ਸੁਣੋ ਮੇਰੀ, ਇਹੋ ਜੀ ਕੋਈ ਗੱਲ ਨਹੀਂ।
ਖੜੇ ਕਰ।
ਇਹ ਝੂਠ ਬੋਲਦੀ ਐ।
ਮੈਂ ਤਾਂ ਪਿੰਡ
ਹਾਂ, ਇਹ ਝੂਠ ਬੋਲਦੀ ਐ ਤੂੰ ਸਾਰਾ।
ਝੂਠ ਕਿਉਂ ਬੋਲਦੀ ਹੈ? ਅੱਛਾ,
ਰਾਜਪਾਲ ਨਾਲ ਤੇਰੀ ਗੱਲ, ਉਹਨੂੰ ਬੁਲਾ
ਮੈਂ ਕਿਉਂ ਝੂਠ ਬੋਲਦੀ ਆ?
ਇੱਧਰ ਫੜ।
ਰਾਜਪਾਲ ਨੂੰ। ਹਾਂ, ਉਹਦੇ ਨਾਲ ਨਿਪਟੋ ਤੁਸੀਂ।
ਮੇਰੀ ਗੱਲ ਸੁਣ, ਮੈਂ ਇਸ ਪਿੰਡ ਨੂੰ ਨਹੀਂ ਜਾਣਦੀ, ਹੋਰ ਨਹੀਂ।
ਆਹੋ,
ਮੇਰੀ ਗੱਲ ਸੁਣ, ਤੂੰ ਇਹ ਗੱਲ ਸੁਪਾਰੀ ਦਿੱਤੀ ਸੀ ਨਾ 10 ਲੱਖ ਰੁਪਏ ਦੀ?
ਹਾਂ, ਤੂੰ
ਮੈਂ ਕੋਈ ਸੁਪਾਰੀ ਸਪੂਰੀ ਨਹੀਂ ਦਿੱਤੀ।
ਮੈਂ ਲਾਪੜਾ ਮਾਰਨਾ।
ਕੁੜੀਏ ਦੱਸ।
5 ਲੱਖ ਇਹਨੇ ਮੈਨੂੰ ਪਾਤਾ, ਤਿੰਨ ਫੇਰ ਦਿੱਤਾ ਮੇਰੇ ਕੋਲੇ।
ਹਾਂ,
ਹਾਏ ਤੇਰਾ ਬਹਿ ਜਾ ਬੇੜਾ ਤੇਰਾ। ਮੈਂ ਪਾਇਆ ਮੇਰੀ ਉਹ ਜਿਹਦੇ ਵਿੱਚ ਪਾਉਂਦੇ ਹੁੰਦੇ ਆ ਖਾਤੇ 'ਚ, ਉਹ ਚੈੱਕ ਕਰਾ ਲਓ ਕਿਹਨੇ ਪਾਇਆ।
ਮੇਰੇ ਕੋਲੇ ਕੀ, ਮੇਰੇ ਕੋਲੇ ਉਹ ਆ ਪ੍ਰੂਫ ਆ ਮੇਰੇ ਕੋਲੇ।
ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਸਿੱਧੀ ਇਹ ਗੱਲ ਦੱਸ ਵੀ ਇਹ ਤੂੰ ਇਹਨੂੰ ਸੁਪਾਰੀ ਦਿੱਤੀ ਕਿਉਂ ਮੁੰਡੇ ਨੂੰ ਮਾਰਨ ਵਾਸਤੇ? ਠੀਕ ਹੈ। ਦੂਜੀ ਮੇਰੀ ਗੱਲ ਇੱਕ ਵਾਰ ਦੱਸ, ਰਾਜਪਾਲ ਕੌਣ ਹੈ ਤੇ ਕਿੱਥੇ ਆ?
ਮੈਨੂੰ ਨਹੀਂ ਪਤਾ ਰਾਜਪਾਲ ਦਾ, ਮੈਨੂੰ ਇਸੇ ਨੂੰ ਪਤਾ ਹੋਊਗਾ।
ਕਹਿੰਦੀ ਮੇਰਾ 8 ਲੱਖ ਦਾ ਹਾਰ ਲੈ ਕੇ ਭੱਜ ਗਿਆ।
ਖੜ ਜਾ, ਗੱਲ ਸੁਣ, ਮਾਰਨਾ ਮੇਰੇ, ਗੱਲ ਸੁਣ, ਮੈਨੂੰ ਨਹੀਂ ਪਤਾ, ਇਹਨੂੰ ਪਤਾ, ਇਹਨੂੰ ਪਤਾ, ਇਹਨੂੰ ਰੁਪਈਆ ਦਿੰਦਾ ਸੀ।
ਤੁਹਾਡੇ ਘਰੋਂ ਹਾਰ ਚੱਕ ਕੇ ਦੇਤਾ ਇਹਨੇ ਇੱਕ 8 ਲੱਖ ਦਾ ਰਾਜਪਾਲ ਨੂੰ।
ਹਾਏ ਤੇਰਾ ਬੇੜਾ ਬਹਿ ਜਾ ਤੇਰਾ,
ਹਾਏ ਮੈਂ ਮਰ ਜਾ।
ਦੇਖ
ਹਾਏ ਬੇੜਾ ਬਹਿ ਜਾ ਤੇਰਾ, ਕੰਜਰੀਏ ਝੂਠਾ ਨਾਂ ਲਾਉਣੀ ਆ ਤੂੰ, ਮਰ ਜਾ ਮੈਂ ਤਾਂ ਕਹਿੰਦੀ ਆ।
ਹਜੇ ਹੋ।
ਆਹ ਲੱਖ ਕਹਿੰਦੀ ਤੂੰ ਕਿਡਨੈਪ ਕਰਕੇ ਤੇ ਮੁੰਡਾ ਚੁਕਾ ਦੇ, ਆਹ ਲੱਖ ਮੈਨੂੰ ਬਾਅਦ ਚੋਂ ਦਿੱਤਾ, 11 ਲੱਖ ਹੋ
ਹਾਂ
ਮੈਨੂੰ ਪਤਾ
ਨਾ ਮੈਂ ਇਹਨੂੰ ਮਰਵਾਉਂਗੀ।
ਗਿਆ ਸਾਰਾ।
ਰਾਜਪਾਲ ਕੌਣ ਹੈ।
ਹਾਂ
ਰਾਜਪਾਲ ਉਹੀ ਨਾ ਸੀਰੀ ਜਿਹੜਾ ਸਾਡੇ ਘਰੇ ਆਇਆ ਸੀ ਬੁਲਬੁਲ ਮਗਰ ਲੱਗ ਕੇ, ਉਹ ਆ ਰਾਜਪਾਲ।
ਇਹਨਾਂ ਦੀ ਕੁੜੀ ਜਿਹੜੀ ਨਾਲ ਵਿਆਹ ਕਰਾਉਣ ਨੂੰ ਕਹਿੰਦਾ ਸੀਗਾ, ਜਿਹੜਾ ਵਿਆਹ ਕਰਾਉਣ ਨੂੰ ਕਹਿੰਦਾ ਸੀ ਇਹਨਾਂ ਦੀ ਕੁੜੀ ਨਾਲ, ਕਹਿੰਦਾ ਆਪਾਂ ਦੋਨੇ ਰਵਾਂਗੇ ਲਾਡੀ ਨੂੰ ਮਾਰ
ਹਾਂ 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 ਹਾਂ, ਉਹੀ ਇਹ ਜਾਣਦੀ ਆ ਉਹ ਬੰਦੇ ਨੂੰ। ਹਾਂ
ਉਹ ਤੇਰੇ ਤਰ ਜਾਣ, ਤੇਰੀਆਂ ਰਹਿ ਜਾਣ ਤਵੇ ਤੇ ਪਈਆਂ ਹੈ।
ਕੇ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਕੁੜੀ ਦੇ ਉੱਤੇ ਰੋਟੀਆਂ ਸੇਕਦੀ ਨੂੰ ਤੂੰ ਹੈ?
ਨੀ ਹਰਾਮਜ਼ਾਦੀਏ, ਮੇਰੀ ਧੀ ਦਾ ਘਰ ਪੱਟ ਕੇ ਆਪਦੀ ਧੀ ਦਾ ਵਸਾਉਣਾ ਚਾਹੁੰਦੀ ਸੀ।
ਤੂੰ ਉਹਨੂੰ ਚੱਲ ਦੱਸ, ਚੱਲ ਦੱਸ ਕਿੱਥੇ ਹੈ ਰਾਜਪਾਲ? ਚੱਲ ਦੱਸ, ਦੱਸ,
ਕਿੱਥੇ ਆ? ਦੱਸ ਦੱਸ।
ਮੈਨੂੰ ਕੀ ਪਤਾ, ਇਹਨੂੰ ਪਤਾ, ਇਹਨੂੰ ਪਤਾ,
ਦੱਸ ਰਾਜਪਾਲ,
ਛੱਡਦੇ ਅੱਜ ਕਿਸੇ ਨੂੰ ਨਹੀਂ,
ਇਹਨੂੰ
ਇਹਨੂੰ ਪਤਾ, ਮੈਂ ਨਹੀਂ
ਛੱਡਦੇ ਅੱਜ ਕਿਸੇ ਨੂੰ
ਪਤਾ, ਇਹਨੂੰ ਪੁੱਛੋ,
ਜਾਣਦੀ,
ਨਹੀਂ।
ਦੱਸ ਰਾਜਪਾਲ ਕਿੱਥੇ?
ਇਸੇ
ਜਿੰਨਾ ਚਿਰ
ਬਾਬਾ ਨੇ ਕੀਤਾ।
ਨੂੰ ਪੁੱਛੋ, ਇਸੇ ਨੂੰ ਪੁੱਛੋ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਬੁੱਗੇ, ਠੀਕ
ਦੱਸ ਨੀ ਕਿੱਥੇ ਹੈ?
ਮੈਨੂੰ ਨਹੀਂ ਪਤਾ, ਮੈਂ ਤਾਂ ਇਹਨਾਂ ਦੇ ਘਰੇ ਮਿਲਦੀ ਹੁੰਦੀ ਸੀ
ਆ? ਮੈਨੂੰ ਸਾਫ਼ ਸਾਫ਼
ਦੱਸ,
ਰਾਜਪਾਲ ਨੂੰ।
ਦੱਸ ਦੇ,
ਦੱਸ ਦੇ ਕਿੱਥੇ
ਦੱਸ,
ਚੁੱਪ ਕਰਦੀ ਹੈ ਕਿ ਨਹੀਂ ਕਰਦੀ?
ਆ ਵਾ, ਦੱਸ ਦੇ,
ਦੱਸ, ਦੱਸ।
ਮੈਂ ਲੱਤ ਮਾਰੂੰਗੀ, ਮੈਂ ਚੱਲ ਤੂੰ।
ਦੱਸ ਦੇ।
ਮੇਰੀ ਗੱਲ ਸੁਣ, ਮੈਂ ਤੈਨੂੰ ਕਹੀ ਜਾਂਦਾ ਪੜਾ
ਪਹਿਲਾਂ ਮੇਰੀ ਗੱਲ ਸੁਣ, ਗੱਲ ਸੁਣ, ਇੱਧਰ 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 ਗੱਲ ਸੁਣ।
ਮੇਰੇ ਇਹ
ਕਿੱਥੇ ਰਾਜਪਾਲ ਦਾ ਸਾਰੇ ਹੀ ਤੈਨੂੰ?
ਰਾਜਪਾਲ ਦਾ ਘਰ ਦੱਸ ਤੂੰ ਕਿੱਥੇ।
ਜਾਣਦੀ ਆ ਉਹ
ਮੈਨੂੰ ਕੋਈ ਪਤਾ ਨਹੀਂ ਰਾਜਪਾਲ ਦਾ, ਇਹਨੂੰ ਪਤਾ ਸਾਰਾ, ਇਹਨੂੰ ਮੈਂ ਪੈਸੇ ਲੈਣ ਕੇ ਆਈ ਹੈ।
ਬੁਲਬੁਲ ਜਾਣਦੀ ਆ, ਬੁਲਬੁਲ ਜਾਣਦੀ ਆ, ਬੁਲਬੁਲ ਜਾਣਦੀ ਆ ਉਹਨੂੰ।
ਬੁਲਬੁਲ,
ਬੁਲਬੁਲ ਜਾਣਦੀ ਹੈ?
ਹਾਂ ਬੁਲਬੁਲ, ਹਾਂ ਬੁਲਬੁਲ ਨੂੰ ਸਾਰਾ ਪਤਾ ਹੁੰਦਾ ਰਾਜਪਾਲ ਕਿੱਥੇ ਹੁੰਦਾ।
ਬੁਲਬੁਲ ਕਿਨਾ ਤੋਂ ਬਕਵਾਸ ਨਾ ਮਾਰ, ਬੁਲਬੁਲ ਤੇਰੇ ਨਾਲ ਗਈ ਸੀ।
ਇਹਨੂੰ ਬੁਲਬੁਲ ਕੋਲ ਹੀ ਲੈ ਕੇ ਚੱਲ।
ਮੈਂ
ਬੁਲਬੁਲ ਕੋਲੇ ਬਾਅਦ ਚ ਲੈ ਕੇ ਚੱਲੀ, ਪਹਿਲਾਂ ਮੇਰੀ ਗੱਲ ਸੁਣ, ਇਹਨੂੰ ਪੁੱਛ ਪਹਿਲਾਂ, ਰਾਜਪਾਲ ਨੂੰ ਵੀ ਨਾਲ ਹੀ ਲੈ ਕੇ ਚੱਲਾਂਗੇ ਆਪਾਂ।
ਹੈ, ਦੱਸ ਰਾਜਪਾਲ ਕਿੱਥੇ?
ਦੱਸ ਘਰ ਕਿੱਥੇ, ਜੇ
ਦੱਸ ਦੇ ਸਾਰਾ ਕੁਛ।
ਕਿੱਥੇ
ਦੱਸ ਦੇਗੀ, ਜੇ ਦੱਸ, ਮੇਰੀ ਗੱਲ ਸੁਣ ਲੈ, ਜੇ ਤਾਂ ਦੱਸ ਦੇਗੀ ਸੱਚ ਤਾਂ ਅਸੀਂ ਕੁਝ ਨਹੀਂ ਕਹਿੰਦੇ, ਨਹੀਂ ਤਾਂ ਪੁਲਿਸ ਨੂੰ ਫੋਨ ਕਰ ਲੱਡੂ,
ਇਹਨੂੰ ਪਤਾ, ਇਹਨੂੰ ਪਤਾ।
ਕਰਾਂ ਪੁਲਿਸ ਨੂੰ ਕਰਾਂ ਫੋਨ?
ਘਰ ਫੋਨ ਕਰ। ਮੈਂ ਕਰਦਾ, ਮੈਂ ਕਰਦਾ।
ਹੈ,
ਨਹੀਂ ਨਹੀਂ ਪੁੱਤ, ਐ ਨਾ ਕਰ ਨਾ
ਦੱਸ ਦੱਸ
ਮੇਰੀ ਗੱਲ ਸੁਣ ਲੈ, ਪੁਲਿਸ ਮੁਰੇ ਤੇਰੀ ਇੱਕ ਨਹੀਂ ਚੱਲਣੀ ਜੇ ਉਹਨੂੰ ਸਾਰੀਆਂ ਗੱਲਾਂ ਦੱਸਦੀਆਂ।
ਪੁੱਤ ਬਣ ਕੇ।
ਆਹ ਦੇਖ ਲੈ ਅੱਜ ਕਿਵੇਂ ਚਬਰ ਚਬਰ ਬੋਲੀ ਜਾਂਦੀ ਆ।
ਰਾਜਪਾਲ ਦਾ ਘਰ ਦੱਸ, ਘਰ ਦੱਸ ਰਾਜਪਾਲ ਦਾ।
ਸਾਰੇ ਸਬੂਤ ਆ ਸਾਡੇ ਕੋਲ।
ਇਹਨੂੰ ਪਤਾ ਹੈ ਸਾਰਾ, ਇਹਨੂੰ ਪਤਾ ਹੈ।
ਦੱਸ,
ਤੈਨੂੰ ਪਤਾ ਸਾਰਾ ਕੁਝ, ਤੂੰ ਦੱਸ।
ਰਾਜਪਾਲ ਨੂੰ ਮੈਂ ਜਿੰਨੇ ਵਾਰੀ
ਚੁੱਪ, ਦੱਸਦੀ ਆ ਉਹ, ਚੁੱਪ ਕਰ। ਦੱਸ ਕਿੱਥੇ ਘਰ ਦਾ, ਦੱਸ ਦੱਸ ਦੱਸ।
ਰਾਜਪਾਲ ਦਾ ਦੱਸਦਾ ਨਹੀਂ, ਮੈਂ ਨਾਲ ਜਾ ਕੇ ਦੱਸਦਾ ਨਹੀਂ।
ਚੱਲ ਚੱਲ,
ਚੱਲ ਅੱਗੇ ਮੂਹਰੇ। ਇੱਕ ਮਿੰਟ, ਇੱਕ ਮਿੰਟ, ਇਹਨੂੰ ਮੂਹਰੇ ਵੀ ਨਾਲ ਲੈ ਕੇ ਜਾਵਾਂਗੇ ਤੇ ਐ ਨਹੀਂ ਇਹਨੂੰ ਕਰਨਾ।
ਤੁਸੀਂ ਕਰੋ ਪੁਲਿਸ ਨੂੰ ਫੋਨ।
ਮੈਂ 100 ਨੰਬਰ ਤੇ ਫੋਨ ਕਰਦਾ।
ਪੁਲਿਸ ਨੂੰ ਐਸੇ ਨੂੰ ਫੜਾਓ, ਇਹਨੂੰ ਸਾਰਾ ਇਹਨੂੰ ਫੜਾਓ, ਮੈਨੂੰ ਕਿਉਂ ਫੜਾਓਗੇ?
ਇਹ ਕਿਉਂ ਮੈਨੂੰ ਕਿਉਂ
ਚੁੱਪ ਕਰ ਜਾ, ਮੈਂ ਲੱਭੜਾ ਮਾਰਨਾ।
ਇਹਨੂੰ ਫੜਾਓ, ਇਹਨੇ ਮੈਨੂੰ ਉਹ ਕੀਤਾ ਇਸ ਜਾਲ ਚ, ਇਹਨੇ ਫਸਾਇਆ
ਹੋਰ ਤੈਨੂੰ ਉਹ ਕੀਤਾ, ਤੂੰ ਪਹਿਲਾਂ
ਹੈਲੋ
ਮੈਨੂੰ।
ਕਿਹੜਾ ਮੈਂ ਕਰਿਆ ਸੀ? ਚੁੱਪ ਕਰ ਜਾ।
ਹੈਲੋ, ਹਾਂਜੀ ਸਾਹਿਬ ਜੀ, ਸਾਹਿਬ ਜੀ
ਪਹਿਲਾਂ ਕਾਂਡ ਕੀਤੇ ਨੇ, ਉਹ ਕਿਹੜਾ ਮੈਂ ਕਰਾਇਆ ਇਹ ਤੋਂ?
ਜਾ ਤੂੰ।
ਮੇਰੀ ਗੱਲ ਸੁਣੋ ਜੀ, ਇੱਥੇ ਜੱਸੀ ਪਿੰਡ ਦੇ ਵਿੱਚ ਰੌਲਾ ਪੈ ਗਿਆ ਜੀ। ਆ ਦੋ ਬੁੜੀਆਂ ਨੇ ਜੀ, ਹਾਂ, ਇਹ ਮੇਰੇ ਜਵਾਈ ਨੂੰ ਮਾਰਨਾ ਚਾਹੁੰਦੀਆਂ ਸੀ ਜੀ। ਹੁਣੀ ਆ ਜਾਓ ਤੁਸੀਂ, ਹੁਣੀ ਬਸ।
ਹਾਂ,
ਹਾਂ ਹਾਂ ਹਾਂ, ਲੇਡੀ ਪੁਲਿਸ ਲੈ ਕੇ ਆਓ ਜੀ, ਫੜ ਕੇ ਲੈ ਕੇ ਜਾਣਾ ਪੈਣਾ ਤੁਹਾਨੂੰ। ਨਹੀਂ ਨਹੀਂ, ਦੋਨਾਂ ਨੂੰ ਹੀ, ਦੋਨਾਂ ਨੂੰ।
ਨਹੀਂ ਨਹੀਂ, ਮੇਰਾ ਕੋਈ ਕਸੂਰ ਨਹੀਂ,
ਹਾਂਜੀ
ਨਾਲੇ ਮੈਂ ਕਿਹਾ ਸੀਗਾ ਵੀ ਮੈਨੂੰ ਵੀ
ਮੇਰਾ ਕੋਈ ਕਸੂਰ ਨਹੀਂ।
ਹਾਂ, ਮੋੜ ਤੇ ਆ ਜੱਸੀ, ਅਸੀਂ ਮੋੜ ਤੇ ਮਿਲਦੇ ਆ ਤੁਹਾਨੂੰ, ਅਸੀਂ ਸਾਡੇ ਕੋਲ ਹੀ ਆ, ਫੜੀ
ਬਣਾਵੇਂਗੀ ਤੂੰ, ਆ ਬਣਾਤਾ ਮੈਨੂੰ ਤੂੰ,
ਕੰਨੀ ਸੁਣ ਲਿਆ ਸਾਰਾ ਕੁਛ।
ਬੈਠੇ ਦੋਨਾਂ ਜਣੀਆਂ ਨੂੰ। ਆ ਗਏ ਅਸੀਂ ਉੱਥੇ ਜੱਸੀ ਵਾਲੇ ਮੋੜ ਤੇ ਆ ਜਾਓ,
ਹਾਂ,
ਫੜਾਤਾ ਮੈਨੂੰ ਤੂੰ,
ਠੀਕ ਹੈ ਨਾ?
ਮੈਂ ਫੜਾਇਆ ਤੈਨੂੰ?
ਤੂੰ ਫੜਾਇਆ ਮੈਨੂੰ,
ਹਾਂ, ਤੂੰ ਇਹੋ ਜਿਹੇ ਕਰਤੂਤਾਂ ਕਰਦੀ ਸੀ, ਆਪਦੀ ਆਪ ਫੜੀ ਗਈ ਐ।
ਤੂੰ ਮੈਨੂੰ ਸੱਦਿਆ ਸੀ ਇਸ ਪਿੰਡ 'ਚ,
ਚੱਲ ਇਹਨੂੰ ਮੂਹਰੇ ਲਾ ਯਾਰ।
ਲੈ ਕੇ ਚੱਲੋ
ਚੱਲ ਚੱਲ,
ਤੂੰ ਮੈਨੂੰ ਕਹਿੰਦੀ ਸੀ ਨਾ ਤੂੰ ਨਹੀਂ, ਮੈਂ ਆਏ ਨਹੀਂ ਕਹਿੰਦੀ ਤੂੰ ਫੜੀ ਦੀ।
ਲੈ ਕੇ ਚੱਲੋ ਹਰਾਮਜ਼ਾਦੀ ਹੈ।
ਮੇਰੀ ਗੱਲ ਸੁਣ, ਤੇਰੇ ਵਰਗੇ ਤਾਂ। ਸਾਹਿਬ ਜੀ ਖੜੇ ਨੇ, ਖੜੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿੱਕਰ ਸਿੰਘ ਹਾਂ।
ਕਿੱਕਰ ਸਿੰਘ ਕੌਣ ਆ? ਅੱਛਾ, ਤੁਸੀਂ ਫੋਨ ਕਰਿਆ ਸੀ?
ਹਾਂਜੀ, ਮੈਂ ਫੋਨ ਕਰਿਆ ਤੁਹਾਨੂੰ। ਇਹ ਮੇਰਾ ਜਵਾਈ ਹੈ ਜੀ, ਇਹ ਮੇਰੀ ਕੁੜੀ ਹੈ, ਇਹ ਮੇਰੇ ਘਰੋਂ ਆ ਜੀ। ਆਹਾ ਬੁੜੀ ਨੇ ਜੀ, ਇਹਨੂੰ ਪਹਿਲਾਂ ਤਾਂ ਜ਼ਹਿਰ ਪਾ ਕੇ, ਜ਼ਹਿਰ ਪਾ ਕੇ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਤੇ ਹੁਣ ਇਹਨੂੰ ਗੁੰਡਿਆਂ ਕੋਲ ਮਰਵਾਉਂਦੇ ਸੀ ਜੀ।
ਅੱਛਾ।
ਹਾਂ, ਤੇ ਆਹ ਮਿਲੀ ਹੋਈ ਹੈ ਜੀ।
ਆਹ ਬੁੜੀ ਨੇ ਜੀ ਇਹਨੂੰ 10 ਲੱਖ ਰੁਪਏ ਦਿੱਤਾ ਮੈਨੂੰ ਮਾਰਨ ਵਾਸਤੇ।
ਮਾਰਨ ਵਾਸਤੇ। ਤੇ ਇਹਨਾਂ ਦੋਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਜਿਹੜੇ ਕਿਸੇ ਦਾ ਕੰਮ ਕਰਨ ਵਾਸਤੇ ਜਿਹਨੇ ਕਿਹਾਗਾ, ਉਹ ਇੱਕ ਮੁੰਡਾ ਹੈਗਾ ਜੀ ਰਾਜਪਾਲ।
ਓਕੇ।
ਉਹ ਕੋਈ ਹੋਰ ਮੁੰਡਾ ਹੈ, ਇਹਨੂੰ ਘਰ ਪਤਾ ਸਾਰਾ। ਦੱਸ ਹੁਣ ਇਹਨਾਂ ਦੱਸ ਕਹਾਂ। ਮੈਡਮ, ਤੁਸੀਂ ਫੜੋ ਜੀ ਇਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਕਾਨੂੰਨ ਆਪਦੇ ਹੱਥ 'ਚ ਨਾ ਲਓ। ਮੰਮੀ ਮੈਡਮ, ਤੁਸੀਂ ਐ ਕਰੋ, ਫੜੋ ਇਹਨਾਂ ਨੂੰ, ਆਪਣੀ ਜੀਪ ਕੋਲੇ ਲੈ ਕੇ ਜਾਓ। ਤੁਸੀਂ ਕਿੱਕਰ ਸਿੰਘ ਜੀ ਐ ਕਰੋ, ਤੁਸੀਂ ਇਹਨਾਂ ਦੇ ਨਾਲ ਜਾਓ, ਸਾਨੂੰ ਘਰ ਦੱਸ ਦਿਓ ਕਿੱਥੇ ਆ ਉਹਦਾ।
ਠੀਕ ਹੈ ਜੀ, ਚਲੋ।
ਇਹਦਾ ਹੀ ਕਸੂਰ ਆ, ਇਹਦਾ ਹੀ ਕਸੂਰ ਆ ਸਾਰਾ।
ਉਹ ਚੱਲ ਮਾਤਾ, ਥਾਣੇ ਜਾ ਕੇ ਪੁੱਛਦੇ ਆ ਤੈਨੂੰ, ਚੱਲ।
ਮੈਂ ਦੱਸਦੀ ਆ ਜਨਾਬ।
ਆਹੀ ਘਰ ਤੇ ਅਰਪਿਤ?
ਲੱਗਦਾ ਤਾਂ ਆਹੀ ਹੈ ਜਨਾਬ। ਵਧੀਆ ਹੋਇਆ ਜਨਾਬ, ਆਪਾਂ ਗੱਡੀ ਉਧਰ ਹੀ ਲਾਏ, ਇੱਥੇ ਹੀ ਆਉਣੀ ਸੀ।
ਮੋੜ ਤੇ ਗੱਡੀਆਂ ਲਾਏ ਕਰ, ਗੇਟ ਖੜਕਾ ਲੈ, ਖੜਕਾ ਫਿਰ ਗੇਟ। ਉਹਨਾਂ ਨਾਲ ਦੇਖ ਕੇ ਰਹੀ ਮਾੜਾ ਜਿਹਾ, ਜਿਹੇ ਬੰਦੇ ਦਾ ਕੁਝ ਨਹੀਂ ਪਤਾ ਹੁੰਦਾ।
ਠੀਕ ਆ ਜਨਾਬ।
ਉਹ ਕੌਣ ਆ ਯਾਰ, ਦੁਪਹਿਰੇ ਦੁਪਹਿਰੇ ਤਖਤੇ ਕੁੱਟਣ ਲੱਗੇ ਪਏ ਹੋ, ਕੀ ਗੱਲ ਆ?
ਉਹ ਆ ਜਾ, ਕੋਈ ਨਹੀਂ, ਦੱਸ ਦਿੰਨੇ ਆ।
ਆਂਟੀ ਲਈ ਮੈਨੂੰ ਲੱਗਦਾ ਬੰਦੇ ਬੰਦੇ ਹਨਾ। ਆਂਟੀ ਤਾਂ ਨਹੀਂ? ਓਏ ਆ ਗਿਆ, ਮੀਂਹ ਆਉਂਦਾ।
ਫੜ ਓਏ ਇਹਨੂੰ ਮੇਰੇ ਸਾਲੇ ਨੂੰ। ਓ ਭੈਣ ਨੂੰ ਫੜ ਲੈ, ਛੱਡੀ ਨਾ ਸਾਲੇ ਨੂੰ। ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਜਨਾਬ, ਮੇਰਾ ਸਾਲਾ ਨਿਕਲ ਗਿਆ। ਮੈਂ ਤਾਂ ਟ੍ਰੇਨਿੰਗ ਤੋਂ ਬਾਅਦ ਅੱਜ ਭੱਜਿਆ ਭੱਜਿਆ ਵੀ ਨਹੀਂ ਜਾਂਦਾ।
ਕੋਈ ਨੀ ਪੁੱਤ, ਲਵਾਉਣੇ ਆ ਤੇਰੀ ਟ੍ਰੇਨਿੰਗ। ਤੂੰ ਐ ਕਰ, ਇਹ ਐ ਨਹੀਂ ਹੱਥ ਆਉਂਦਾ ਹੈਗਾ। ਇਹ ਮੇਰਾ ਸਾਲਾ ਜੌਣਾ ਮੋੜ ਬਣਿਆ ਫਿਰਦਾ ਹੈ, ਜਿੱਥੋਂ ਦੇ ਕੰਧ ਤੋਂ ਛਾਲ ਠੋਕ ਜਾਂਦਾ ਹੈ। ਤੂੰ ਜਾ ਇੱਧਰ ਦੀ, ਮੈਂ ਜਾਣਾ ਇੱਧਰ ਦੀ, ਉੱਪਰ ਦੀ ਪਾਉਣੇ ਆ ਘੇਰਾ।
ਜਨਾਬ, ਜੇ ਅੱਜ ਹੱਥ ਆ ਗਿਆ ਨਾ, ਤਾਂ ਸਾਰਿਆਂ ਨਾਲੋਂ ਪਹਿਲਾਂ ਤਲੀਆਂ ਮੈਂ ਕੁੱਟੂ ਇਹਦੀਆਂ।
ਮੈਨੂੰ ਬਖਸ਼ ਦੇ, ਛੱਡ ਦੇ, ਮੇਰਾ ਗਲਾ ਨਾ ਘੁੱਟ, ਮਰ ਜੂੰਗੀ ਮੈਂ, ਹਾੜੇ ਰੱਬ ਦਾ ਵਾਸਤਾ। ਸ਼ੁਕਰ ਹੈ ਸੁਪਨਾ ਸੀ।
ਕੀ ਹੋਇਆ?
ਕੁਛ ਨਹੀਂ।
ਮੈਨੂੰ ਲੱਗਦਾ ਕੋਈ ਭੈੜਾ ਸੁਪਨਾ ਆਇਆ, ਜਿਵੇਂ ਨਾ ਤੇਰਾ ਕੋਈ ਗਲਾ ਘੋਟ ਰਿਹਾ ਹੁੰਦਾ ਹਨਾ।
ਨਹੀਂ, ਮੈਨੂੰ ਐ ਲੱਗਦਾ ਸੀ ਜਿਵੇਂ ਮੈਂ ਕਿਸੇ ਉੱਚੀ ਥਾਂ ਤੋਂ ਡਿੱਗ ਗਈ ਹੋਵਾਂ ਤੇ ਮੇਰੇ ਸੱਟ ਲੱਗੀ।
ਨਹੀਂ, ਜਿਹੜੇ ਹਿਸਾਬ ਨਾਲ ਨਾ ਆ ਪਸੀਨਾ ਜਿਹਾ ਆਈ ਜਾਂਦਾ ਨਾ, ਮੈਨੂੰ ਲੱਗਦਾ ਪੱਕਾ ਤੇਰੀ ਨੇ ਕੋਈ ਜਾਨ ਲੈ ਰਿਹਾ ਸੀਗਾ। ਕੀ ਹੋਇਆ? ਕੀ ਸੁਪਨਾ ਸੀ? ਮੈਨੂੰ ਵੀ ਤਾਂ ਪਤਾ ਲੱਗੇ।
ਕੁਛ ਨਹੀਂ ਸੀ, ਕੋਈ ਸੁਪਨਾ ਨਹੀਂ ਸੀਗਾ। ਮੈਂ ਤਾਂ ਬਸ ਉਹੀ ਡਰ ਗਈ ਸੀ ਸੁਪਨੇ 'ਚ। ਹੇ ਵਾਹਿਗੁਰੂ, ਤੂੰ ਹੀ ਹੈ ਮਾਲਕਾ, ਸੁੱਖ ਰੱਖੀ ਦਾਤਿਆ।
ਤੇਰੇ ਮੂੰਹੋਂ ਨਾ ਰੱਬ ਦਾ ਨਾਮ ਨਾ ਵਧੀਆ ਨਹੀਂ ਲੱਗਦਾ।
ਵਾਹਿਗੁਰੂ ਵਾਹਿਗੁਰੂ ਮਾਲਕਾ।
ਹੁਣ ਤਾਂ ਤੇਰੀ ਜਾਨ ਨਾ ਔਖੀ ਨਿਕਲੂ ਹਨਾ।
ਕਦੇ ਤਾਂ ਚੱਜ ਦੀ ਗੱਲ ਕਰ ਲਿਆ ਕਰ।
ਚੱਲ ਮੈਨੂੰ ਐ ਤਾਂ ਦੱਸ ਦੇ ਸੁਪਨਾ ਕੀ ਆਇਆ ਸੀ? ਖੜ ਜਾ, ਗੱਲ ਤਾਂ ਸੁਣ ਲਾ। ਚੱਲ ਕੋਈ ਨਾ, ਜੇ ਨਹੀਂ ਦੱਸਣਾ ਸੁਪਨੇ 'ਚ ਆਇਆ ਕੀ ਹੈ, ਪਤਾ ਤਾਂ ਮੈਨੂੰ ਲੱਗ ਹੀ ਰਿਹਾ। ਜਿਵੇਂ ਤੂੰ ਮੇਰੇ ਕੋਲ ਨਹੀਂ ਬਹਿੰਦੀ, ਖੜਦੀ ਨਹੀਂ, ਕੋਈ ਗੱਲ ਨਹੀਂ ਸੁਣਦੀ, ਪੱਕਾ ਤੈਨੂੰ ਮੇਰਾ ਨਾ ਡਰਾਵਾ ਹੀ ਤੰਗ ਕਰੀ ਜਾਂਦਾ। ਕੋਈ ਗੱਲ ਨਹੀਂ, ਹੁਣ ਤਾਂ ਇਹਨੂੰ ਮੇਰੇ ਸੁਪਨੇ ਵੀ ਆਉਣ ਲੱਗ ਗਏ। ਦੇਖੀ ਚੱਲ ਅੱਗੇ ਅੱਗੇ ਇਹਦੇ ਨਾਲ ਕੀ ਕੁਛ ਕਰਦੀ ਆ ਮੈਂ। ਆ ਮੇਰੀ ਗੱਲ ਸੁਣ,
ਖੜ ਜਾ ਮੇਰੇ ਹੱਥ ਸਾਲਿਆ।
ਫੜ ਲੈ, ਫੜ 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 ਮੇਰੇ ਸਾਲ।
ਆ ਹੁਣ ਦੱਸ ਕਿੱਥੇ ਜਾਏਗਾ? ਹੁਣ ਦੱਸ ਕਿੱਥੇ ਜਾਏਗਾ?
ਆ ਤੈਨੂੰ ਕੀ ਲੱਗਦਾ ਵੀ ਪੰਜਾਬ ਪੁਲਿਸ ਤੋਂ ਭੱਜਿਆ ਨਹੀਂ ਜਾਂਦਾ?
ਹੁਣ ਦੱਸ ਕਿੱਥੇ ਜਾਏਗਾ? ਹੈਂ?
ਸਰ, ਮੇਰੀ ਗੱਲ ਤਾਂ ਸੁਣ ਲਓ, ਗੱਲ ਕੀ ਹੋ ਗਈ?
ਹਾਂ ਹਾਂ, ਕੀ ਗੱਲ? ਹਾਂ, ਰੌਲਾ ਤੂੰ ਭੱਜ ਕਿਉਂ ਰਿਹਾ ਫਿਰ ਜੇ ਰੌਲਾ ਨਹੀਂ ਹੈਗਾ?
ਕੀ ਰੌਲਾ ਕੀ ਹੋ ਗਿਆ?
ਹੈ,
ਉਹ ਮੈਂ ਤਾਂ ਨਾ ਇੱਕ ਲਿਹਾਜੀ ਸੀਗਾ ਮੇਰਾ ਮੁੰਡਾ, ਉਹ ਫੜਿਆ ਗਿਆ ਪਰਸੋਂ ਚੌਥੇ ਡੋਡਾਂ ਦੇ ਕੇਸ 'ਚ, ਉਹਦਾ ਕਰਕੇ ਭੱਜ ਗਿਆ, ਨਾਲ ਸੀ ਮੈਂ।
ਉਹ ਡੋਡੇ ਦਾ ਪੁੱਤ ਤੇਰੇ ਸਾਰੇ ਕਢਾ ਦਾਂਗੇ ਅਸੀਂ।
ਨਹੀਂ, ਗੱਲ ਕੀ ਹੋ ਗਈ? ਮੈਨੂੰ ਗੱਲ ਤਾਂ ਨਹੀਂ, ਗੱਲ ਤਾਂ ਪੂਰੀ ਦੱਸ ਦਿਓ ਫਿਰ ਮੈਂ ਤਾਂ ਫਿਰ।
ਨਾ ਅਸੀਂ ਫੁੱਦੂਆਂ ਤੇਰੇ ਮਗਰ ਭੱਜਣੇ ਕਦੋਂ ਦੇ? ਉਹ ਗੱਲ ਤਾਂ ਤੈਨੂੰ ਮੈਂ ਦੱਸਦਾ, ਤੂੰ ਬੈਠ ਪਹਿਲਾਂ ਥੱਲੇ ਮਾਰ ਮੇਰੇ ਸਾਲ ਦੇ।
ਦਮ ਪੱਟਤਾ ਮੇਰੇ ਸਾਲੇ ਨੇ ਜਨਾਬ, ਦਮ ਪੱਟਤਾ ਮੇਰੇ ਸਾਲੇ ਨੇ, ਦਮ ਪੱਟਤਾ ਨੇ, ਦਮ ਪੱਟਤਾ ਮੇਰੇ ਸਾਲੇ ਨੇ।
ਚੱਲ ਫਾੜੇ ਨੂੰ ਥਾਣੇ ਬਣਾਉਣੇ ਦਾ ਮੋਰ ਮੇਰੇ ਸਾਲ ਦਾ।
ਚੱਲ ਓਏ ਚੱਲ।
ਕੀ ਕਰਦੀ ਐ ਨੀ?
ਤੇਰੇ ਸਾਹਮਣੇ ਝਾੜੂ ਤਾਂ ਲਾਈ ਜਾਂਦੀ ਆ।
ਤੇ ਤੇਰੇ ਸਾਹਮਣੇ ਪਸ਼ੂ ਰਿੰਗੀ ਜਾਂਦੇ ਨੇ, ਤੈਨੂੰ ਉਹ ਨਹੀਂ ਦਿੰਦਾ ਹੈਗਾ? ਜਾ ਕੇ ਉਹਨਾਂ ਨੂੰ ਕੱਖ ਕੰਡਾ ਪਾ ਲਾ, ਝਾੜੂ ਮਾਰਨ ਦੀ ਪੈ ਗਈ।
ਤੇ ਫਿਰ ਇੱਕ ਕੰਮ ਤੋਂ ਤਾਂ ਵਿਹਲੀ ਹੋ ਜਾ, ਉਹ ਵੀ ਕਰ ਲੂੰਗੀ।
ਝਾੜੂ ਤੇ ਇੱਥੇ ਲੱਗਿਆ ਹੋਇਆ, ਅੱਖਾਂ ਤੇਰੀ ਫੁੱਟੀਆਂ ਨੇ।
ਕੱਲੀ ਜਾਣੀ ਮੈਂ ਕਿੱਧਰ ਕਿੱਧਰ ਹੋਵਾਂ? ਸਾਰੇ ਕੰਮ ਮੈਨੂੰ ਥੋੜੀ ਸੌਖੇ ਦਿੱਤੇ ਆ, ਕੋਈ ਕੰਮ ਤੂੰ ਵੀ ਕਰ ਲਿਆ ਕਰ।
ਹਾਏ ਮੈਂ ਮਰ ਜਾ, ਹੁਣ ਪਤਾ ਲੱਗਦਾ ਵੀ ਕੱਲੀ ਜਾਨ ਕਿਵੇਂ ਔਖੀ ਹੁੰਦੀ ਹੈ। ਜਦੋਂ ਤੂੰ ਮੈਨੂੰ ਤੰਗ ਕਰਦੀ ਸੀ, ਜਦ ਕਿ ਮਨਿੰਦਰ ਤੇ ਤੁਸੀਂ ਤਿੰਨੋਂ ਜਣੀਆਂ ਮੈਨੂੰ ਤੰਗ ਕਰਦੀਆਂ ਸੀ, ਨਾਲੇ ਉਹ ਪ੍ਰੀਤ ਜਿਹਨੂੰ ਕੰਮ ਤੇ ਲਾਇਆ ਹੋਇਆ ਸੀਗਾ, ਨਾਲੇ ਉਹਨੂੰ ਤਨਖਾਹ ਦਿੰਦੀ ਸੀ, ਨਾਲੇ ਕੋਈ ਕੰਮ ਨਹੀਂ ਕਰਕੇ ਜਾਂਦੀ ਸੀਗੀ। ਹੁਣ ਲੱਗਦਾ ਪਤਾ?
ਤੇ ਫਿਰ ਮੈਂ ਸਵੇਰ ਤੋਂ ਲੈ ਕੇ ਮੈਂ 4 ਵਜੇ ਉੱਠ ਜਾਂਦੀ ਆ, ਮੈਨੂੰ ਆਥਣ ਹੋ ਜਾਂਦਾ ਸਾਰੇ ਕੰਮ ਕਰਦੀ ਨੂੰ। ਹਲੇ ਵੀ ਤੂੰ ਉੱਤੋਂ ਐ ਬੋਲਦੀ ਹੈਗੀ।
ਹੋਰ ਕਿਵੇਂ ਬੋਲਾਂ? ਜੀ ਜੀ ਕਰਕੇ ਬੋਲਾਂ? ਜੈ ਜੀ ਤੇਰੀ ਕਾਲੀ ਕਰਤੂਤਾਂ ਨੇ ਨਾ, ਮੇਰਾ ਤਾਂ ਜੀ ਕਰਦਾ ਤੇਰਾ ਗਲਾ।
ਮੈਨੂੰ ਇੱਕ ਗੱਲ ਦੱਸ ਦੇ, ਆਪਦੀ ਮਾਂ ਨੂੰ ਵੀ ਐਂ ਬੋਲਦੀ ਹੈ?
ਮਾਂ? ਤੂੰ ਮਾਂ ਕਹਾਉਣ ਦੀ ਲਾਇਕ ਹੀ ਨਹੀਂ। ਜਿਹੜੇ ਆਪਣੇ ਪੁੱਤ ਨੂੰ ਨਹੀਂ ਬਖਸ਼ਿਆ ਤੂੰ, ਤੂੰ ਹਜੇ ਮਾਂ ਕਹਾਉਣਾ ਚਾਹੁੰਦੀ ਆ? ਬੇਸ਼ਰਮੇ, ਸ਼ਰਮ ਕਰ ਲਾ ਵੀ ਤੂੰ ਇਸ ਘਰ 'ਚ ਰਹੀ ਕਿਵੇਂ ਜਾਨੀ ਆ। ਜੇ ਤੇਰੀ ਥਾਂ ਤੇ ਮੈਂ ਹੁੰਦੀ ਜਾਂ ਕੋਈ ਹੋਰ ਔਰਤ ਹੁੰਦੀ ਨਾ ਜਿਹਨੇ ਕਾਲੀ ਕਰਤੂਤਾਂ ਕੀਤੀਆਂ ਹੁੰਦੀਆਂ, ਆਪਦੀ ਜਾਨ ਨਾ ਆਪ ਹੀ ਗਵਾ ਲੈਂਦੀ, ਜ਼ਹਿਰ ਖਾ ਕੇ ਮਰ ਜਾਂਦੀ, ਪਰ ਤੂੰ।
ਤੈਂ ਕਰਤੂਤਾਂ ਥੋੜੀਆਂ ਕੀਤੀਆਂ। ਜੇ ਮੈਂ ਚੁੱਪ ਆਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਵੀ ਦੁੱਧ ਧੋਤੀ ਐ। ਮੈਨੂੰ ਤੇਰੀਆਂ ਸਾਰੀਆਂ ਹਰਕਤਾਂ ਹੀ ਪਤਾ ਨੇ, ਮੈਨੂੰ ਕੀ ਲੋਕਾਂ ਨੂੰ ਵੀ ਪਤਾ ਨੇ ਜਿਹੜਾ ਕੁਛ ਤੂੰ ਕਰਦੀ ਰਹੀ ਐ।
ਤੇਰੇ ਵਾਂਗੂ ਮੈਂ ਕਿਸੇ ਦਾ ਕਤਲ ਤਾਂ ਨਹੀਂ ਕਰਿਆ, ਤੇਰੇ ਵਾਂਗੂ ਮੈਂ ਤਿੰਨ ਚਾਰ ਵਿਆਹ ਤਾਂ ਨਹੀਂ ਕਰਵਾਏ। ਚੁੱਪ ਕਰਕੇ ਨਾ ਕੱਖ ਕੰਡਾ ਪਾ ਲਾ ਉਹਨਾਂ ਨੂੰ, ਮੇਰੇ ਬਿਨਾਂ ਕਹੇ ਨਾ ਸਾਰੇ ਕੰਮ ਨਿਬੇੜ ਲਿਆ ਕਰ, ਸੁਣ ਗਿਆ ਨਾ ਤੈਨੂੰ? ਜੇ ਇਸ ਘਰ 'ਚ ਦੋ ਰੋਟੀਆਂ ਖਾਣੀਆਂ ਨਾ, ਚੁੱਪ ਕਰਕੇ ਖਾ ਲਾ, ਕੰਮ ਤਾਂ ਤੈਨੂੰ ਸਾਰੇ ਕਰਨੇ ਪੈਣੇ ਆ, ਕਿਉਂਕਿ ਇਸ ਘਰ ਦੀ ਮਾਲਕਣ ਅੱਜ ਤੋਂ ਮੈਂ ਆ।
ਕੋਈ ਨਾ, ਕਰ ਦਿੰਨੀ ਆ। ਸਾਰਾ ਦਿਨ ਮੇਰੀ ਜਾਨ ਲੈਣੀ ਕਰ ਛੱਡੀ ਐ ਤੈਂ ਤਾਂ। ਚੰਗਾ, ਸੁੱਟ ਦਿੰਨੀ ਆ ਗੋਹਾ ਕੂੜਾ ਵੀ।
ਕਹਿੰਦੇ ਨਹੀਂ ਹੁੰਦੇ, ਰੱਸੀ ਮੱਚ ਗਈ ਪਰ ਬਲ ਨਹੀਂ ਨਿਕਲਿਆ, ਉਹ ਹਾਲ ਹੈ ਇਸ ਬੁੜੀਆ ਦਾ। ਸਾਰੇ ਕੰਮ ਕਹਿ ਕਹਿ ਕੇ ਕਰਵਾਉਣੇ ਪੈਂਦੇ ਆ, ਭਾਈ ਤੂੰ ਆਹ ਕੰਮ ਕਰ ਲਾ, ਉਹ ਕੰਮ ਕਰ ਲਾ। ਪਤਾ ਨਹੀਂ ਕਿਉਂ ਨਹੀਂ ਸਮਝਦੀ ਹੈਗੀ, ਇਸ ਘਰ 'ਚ ਰਹੀ ਕਿਵੇਂ ਜਾਂਦੀ ਹੈ। ਇੰਨੀ ਮਾੜੀ ਮੋਟੀ ਤਾਂ ਸ਼ਰਮ ਹੋਣੀ ਚਾਹੀਦੀ ਹੈ ਇਹਨੂੰ। ਚੱਲ ਮੈਨੂੰ ਕੀ ਹੈ, ਮੈਨੂੰ ਤਾਂ ਨੌਕਰਾਣੀ ਮਿਲੀ ਹੋਈ ਆ, ਮੈਨੂੰ ਕੰਮ ਕਰਨ ਦੀ ਕੀ ਲੋੜ ਹੈ, ਮੈਂ ਤਾਂ ਬਸ ਹੁਕਮ ਹੀ ਚਲਾਉਣੇ ਆ ਇਹਦੇ ਤੇ।
ਲਾਡੀ, ਮੇਰਾ ਪੁੱਤ ਆ ਗਿਆ। ਸ਼ੁਕਰ ਹੈ ਪੁੱਤ, ਤੂੰ ਆ ਗਿਆ। ਮੈਂ ਸੱਚੀ ਤੈਨੂੰ ਦੇਖਣ ਨੂੰ ਤਰਸੀ ਪਈ ਸੀ। ਮੇਰਾ ਪੁੱਤ ਆ ਗਿਆ। ਲਾਡੀ, ਲਾਡੀ ਬੋਲ ਪੁੱਤ, ਤੈਨੂੰ ਪਤਾ ਹੈ, ਤੇਰੇ ਬਿਨਾਂ ਘਰ ਮੈਨੂੰ ਵੱਢ ਖਾਣ ਨੂੰ ਪੈਂਦਾ ਸੀ ਪੁੱਤ, ਮੇਰਾ ਸੱਚੀ ਜੀ ਨਹੀਂ ਸੀ ਲੱਗਦਾ। ਲਾਡੀ, ਐਂ ਕਾਹਤੋਂ ਕਰਦਾ ਪੁੱਤ? ਪੁੱਤ, ਮੈਂ ਤੇਰੀ ਮਾਂ ਹਾਂ। ਮੇਰੇ ਨਾਲ ਹੁਣ ਤਾਂ ਗੁੱਸਾ ਛੱਡ ਦੇ। ਮਨਿੰਦਰ, ਤੂੰ ਇਹਨੂੰ ਕਹਿ ਮੇਰੇ ਨਾਲ ਬੋਲੇ ਪੁੱਤ।
ਮਾਂ, ਮੈਂ ਕੀ ਕਹਾਂ ਦੱਸ?
ਲਾਡੀ, ਲਾਡੀ ਪੁੱਤ, ਤੂੰ ਐਂ ਕਿਉਂ ਕਰਦਾ? ਐਂ ਕਿਉਂ ਪੱਥਰ ਬਣ ਕੇ ਖੜ ਗਿਆ? ਮੇਰੀ ਗੱਲ ਸੁਣ ਪੁੱਤ, ਮੈਥੋਂ ਜਿਹੜੀਆਂ ਵੀ ਗਲਤੀਆਂ ਹੋ ਗਈਆਂ ਨਾ, ਮੈਂ ਉਹਨਾਂ ਦੀ ਮਾਫੀ ਮੰਗਦੀ ਆ। ਹੁਣ ਪੁੱਤ ਤੂੰ ਜਿਵੇਂ ਕਹੇਗਾ ਆਪਾਂ ਆਪਦੇ ਘਰ ਨੂੰ ਉਵੇਂ ਹੀ ਚਲਾਵਾਂਗੇ, ਪਰ ਮੇਰੇ ਨਾਲ ਬੋਲ ਤਾਂ ਸਹੀ ਪੁੱਤ।
ਮਾਂ, ਕੋਈ ਫਾਇਦਾ ਨਹੀਂ ਮਾਫੀਆਂ ਮੰਗਣ ਦਾ, ਹੁਣ ਤਾਂ ਵੇਲਾ ਹੱਥੋਂ ਲੰਘ ਗਿਆ।
ਲਾਡੀ। ਮਨਿੰਦਰ, ਇਹ ਤੂੰ ਕੀ ਕਹਿ ਰਹੀ ਹੈ? ਧੀਏ, ਤੂੰ ਤਾਂ ਇਹਨੂੰ ਸਮਝਾਉਣਾ ਸੀਗਾ ਤੇ ਤੂੰ ਹੀ ਇਹਨੂੰ ਇਹ ਕੁਝ ਕਹੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਭਰਾ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਦੇਖੋ ਨਾ, ਲਾਡੀ ਮੇਰੇ ਨਾਲ ਗੱਲ ਵੀ ਨਹੀਂ ਕਰਦਾ। ਤੁਸੀਂ ਇਹਨੂੰ ਕਹੋ ਮੇਰੇ ਨਾਲ ਗੱਲ ਤਾਂ ਕਰੇ।
ਪੁਲਿਸ? ਤੁਸੀਂ ਪੁਲਿਸ ਬੁਲਾ ਲਈ ਮੇਰੇ ਤੇ? ਭਰਾ ਜੀ, ਮੈਂ ਤਾਂ ਤੁਹਾਨੂੰ ਬਹੁਤ ਭਲਾ ਮਾਨਸ ਸਮਝਦੀ ਸੀ ਤੇ ਤੁਸੀਂ ਮੇਰੇ ਨਾਲ ਹੀ ਧੋਖਾ ਕੀਤਾ। ਮੈਂ ਸਾਰੀਆਂ ਗਲਤੀਆਂ ਦੀ ਤੁਹਾਡੇ ਤੋਂ ਮਾਫੀ ਮੰਗ ਤਾਂ ਲਈ ਸੀ। ਮੈਂ ਤੁਹਾਡੇ ਪੈਰੀਂ ਪੈਂਦੀ ਹਾਂ, ਮੈਨੂੰ ਮਾਫ ਕਰ ਦਿਓ, ਪਰ ਆ ਜ਼ੁਲਮ ਨਾ ਕਰੋ ਮੇਰੇ ਤੋਂ।
ਨਹੀਂ ਨਹੀਂ
ਮੈਂ ਆਪਦੇ ਪੁੱਤ ਦੇ ਬਿਨਾਂ ਨਹੀਂ ਰਹਿ ਸਕਦੀ, ਮੈਂ ਆਪਦੇ ਪੁੱਤ ਬਿਨਾਂ ਮਰ ਜੂੰਗੀ।
ਮਾਂ, ਨਾ ਮੇਰੇ ਪੈਰ ਨਾ ਡਿੱਗੋ।
ਪੁੱਤ, ਤੇਰੇ ਵੀ ਪੈਰੀਂ ਪੈਂਦੀ ਆ ਮੈਂ। ਲਾਡੀ, ਤੂੰ ਹੀ ਤਰਸ ਕਰ ਲੈ ਪੁੱਤ। ਭੈਣ ਜੀ, ਤੁਸੀਂ ਸਮਝਾਓ ਨਾ ਵੀਰ ਜੀ ਨੂੰ, ਮੈਂ
ਮੰਮੀ,
ਭੈਣ ਜੀ,
ਆਪਦੇ ਸਾਰੇ ਗੁਨਾਹਾਂ ਦੀ ਗਲਤੀ ਮੰਨ ਤਾਂ ਲਈ। ਮੈਂ ਮੇਰੇ ਪੁੱਤ ਬਿਨਾਂ ਨਹੀਂ ਰਹਿ ਸਕਦੀ।
ਮੰਮੀ ਪੁਲਿਸ,
ਲਾਡੀ ਬੋਲ।
ਮੰਮੀ ਪੁਲਿਸ ਤੁਹਾਨੂੰ ਫੜਨ ਨਹੀਂ ਆਈ, ਤੁਹਾਨੂੰ ਫੜਨ ਨਹੀਂ ਆਈ ਮੰਮੀ ਪੁਲਿਸ।
ਮੈਨੂੰ ਫੜਨ ਨਹੀਂ, ਫਿਰ ਪੁਲਿਸ ਕਾਹਦੇ ਵਾਸਤੇ ਆਈ ਹੈ?
ਹਾਂਜੀ ਭੈਣ ਜੀ, ਹਾਂ, ਇਹ ਪੁਲਿਸ ਤੁਹਾਨੂੰ ਕੁਝ ਕਹਿਣ ਨਹੀਂ ਆਈ,
ਸੱਚ ਬੋਲਦੇ ਹੋ ਤੁਸੀਂ?
ਮੈਂ ਸੱਚ ਕਹਿ ਰਿਹਾ।
ਲਾਡੀ, ਦੱਸ ਪੁੱਤੇ, ਇਹ ਸੱਚ ਬੋਲਦੇ ਨੇ? ਫਿਰ ਇਹ ਪੁਲਿਸ ਕਾਹਦੇ ਵਾਸਤੇ ਆਈ ਹੈ?
ਦੱਸਦੇ ਤੁਹਾਨੂੰ, ਅਸਲ ਦੇ ਵਿੱਚ ਕਾਫੀ ਸਾਰੇ ਲੋਕ ਗੁਨਾਹਗਾਰ ਨੇ ਇਸ ਕਹਾਣੀ ਦੇ ਵਿੱਚ, ਤਾਂ ਗੁਨਾਹਗਾਰਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ। ਸਰ,
Pammi madam.
ਮੂੰਹ ਖੋਲੋ ਆਪਣੇ। ਹੁਣ ਮੂੰਹ ਛਪਾਉਂਦੀਆਂ, ਉਦੋਂ ਕੰਮ ਕਰਨ ਵੇਲੇ ਨਹੀਂ ਦੀਂਦਾ ਸੀ।
ਸੁਖਪਾਲ ਭੈਣ ਜੀ, ਤੂੰ? ਪਾਲੀ, ਤੂੰ? ਇਹਨਾਂ ਨੇ ਕੀ ਕੀਤਾ?
ਪੁੱਛੋ ਇਹਨਾਂ ਨੂੰ।
ਮੈਂ ਦੱਸਦਾ ਤੁਹਾਨੂੰ ਸਾਰੀ ਗੱਲ, ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਉਹ ਗੁਨਾਹ ਕੀਤੇ ਆ ਜਿਹੜਾ ਕੋਈ ਬੰਦਾ ਸੋਚ ਵੀ ਨਹੀਂ ਸਕਦਾ। ਅਸਲ ਦੇ ਵਿੱਚ ਤੁਸੀਂ ਤਾਂ ਇਸ ਕਰਕੇ ਦੁਖੀ ਹੋ ਨਾ ਕਿ ਤੁਹਾਡੀ ਜ਼ਿੰਦਗੀ 'ਚ ਤੁਸੀਂ ਗਲਤੀਆਂ ਕਰ ਬੈਠੇ ਹੋ, ਪਰ ਉਹ ਅਣਜਾਣੇ 'ਚ ਹੋਈਆਂ ਨੇ ਭੈਣ ਜੀ। ਪਰ ਜਿਹੜੀਆਂ ਗਲਤੀਆਂ ਇਹਨਾਂ ਨੇ ਕੀਤੀਆਂ ਨਾ, ਉਹਨਾਂ ਵਾਸਤੇ ਇਹਨਾਂ ਨੂੰ ਸਜ਼ਾ ਬਹੁਤ ਵੱਡੀ ਮਿਲੂ। ਇਹਨਾਂ ਨੇ ਕਿਸੇ ਇੱਕ ਦਾ ਨਹੀਂ, ਕਈ ਘਰ ਪੱਟਣ ਬਾਰੇ ਸੋਚਿਆ। ਇਹ ਜਿਹੜੀ ਸੁਖਪਾਲ ਹੈ ਨਾ, ਜਿਹੜੀ ਤੇਰੀ ਲਾਡਲੀ ਨੂੰਹ ਮੇਰੀ ਧੀ ਨੂੰ ਘਰੋਂ ਕੱਢ ਕੇ ਤੂੰ ਵਸਾ ਕੇ ਲੈ ਕੇ ਆਈ ਸੀ ਨਾ, ਜਦੋਂ ਤੂੰ ਮੈਨੂੰ ਇਹ ਗੱਲ ਕਹਿੰਦੀ ਸੀ ਤੇਰੀ ਧੀ ਮੈਨੂੰ ਵਾਰਸ ਨਹੀਂ ਦੇ ਸਕਦੀ, ਇਹਦੀ ਉਸੇ ਧੀ ਨੇ ਨਾ ਤੇਰੇ ਪੁੱਤ ਨੂੰ ਮਰਵਾਉਣ ਵਾਸਤੇ 10 ਲੱਖ ਰੁਪਏ ਦੀ ਸੁਪਾਰੀ ਦਿੱਤੀ ਸੀ।
ਮੇਰੇ ਪੁੱਤ ਨੂੰ?
ਹਾਂ,
ਹਾਏ ਰੱਬਾ,
ਇਹਨੂੰ ਪੁੱਛ ਇਹਦੀ ਮਾਂ ਨੂੰ, ਬੁਲਬੁਲ ਦੀ, ਉਹਨੇ ਪੈਸੇ ਦਿੱਤੇ ਇਹਨੂੰ ਤੇ ਸਾਰਾ ਕੰਮ ਕੀਤਾ ਉਸ ਬੰਦੇ ਨੇ, ਰਾਜਪਾਲ ਨੇ।
ਤੁਹਾਡਾ ਕੀ ਵਿਗਾੜਿਆ ਸੀ ਮੈਂ? ਮੈਂ ਤੇਰਾ ਕੀ ਵਿਗਾੜਿਆ ਸੀ ਜਿਹੜੀ ਤੂੰ ਮੇਰੇ ਪੁੱਤ ਨੂੰ ਮਾਰਨ ਤੇ ਤੁਲ ਗਈ?
ਮੈਨੂੰ ਤਾਂ ਇਹਨਾਂ ਨੇ ਕਿਹਾ ਸੀ।
ਅਸਲ ਦੇ ਵਿੱਚ ਕਸੂਰ ਕਿਸੇ ਦਾ ਵੀ ਨਹੀਂ ਹੈ, ਕਸੂਰ ਤਾਂ ਸਾਡੇ ਅੰਦਰ ਆਏ ਹੋਏ ਲਾਲਚ ਦਾ ਹੈ। ਤੈਨੂੰ ਪੁੱਤ ਦਾ ਲਾਲਚ ਸੀ ਤੇ ਇਹਨਾਂ ਦੀ ਧੀ ਨੂੰ ਪੈਸੇ ਦਾ ਲਾਲਚ। ਨਾਲੇ ਇਹ ਕੋਈ ਸੀਰੀ ਸੂਰੀ ਨਹੀਂ ਸੀਗਾ, ਚੰਗੇ ਘਰ ਦਾ ਮੁੰਡਾ ਹੈ। ਬਸ ਐਵੇਂ ਸੀਰੀ ਬਣ ਕੇ ਤੇ ਬੁਲਬੁਲ ਦੇ ਨਾਲ ਰਲ ਕੇ ਇੱਥੇ ਆ ਗਿਆ ਸੀ।
ਅੱਛਾ, ਤੇ ਇਹ ਵੀ ਸਾਨੂੰ ਬੁੱਧੂ ਬਣਾਉਂਦਾ ਰਿਹਾ। ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਇਹ ਤੇ ਸ਼ੱਕ ਸੀ।
ਭੈਣ ਜੀ, ਗੱਲਾਂ ਪਤਾ ਕੀ ਹੁੰਦੀਆਂ ਨੇ, ਸਿਆਣੇ ਕਹਿੰਦੇ ਹੁੰਦੇ ਨੇ ਇੱਕ ਹੱਥ ਕਰ ਲਾ ਦੂਜੇ ਹੱਥ ਭਰ ਲੈ।
ਜਿਹੜੀ
ਉਹੀ ਕੁਛ ਇੱਥੇ ਹੋਇਆ। ਇੱਕ ਪਾਸੇ ਤੂੰ ਕਰੀ ਗਈ ਆ ਤੇ ਦੂਜੇ ਪਾਸੇ ਤੇਰੇ ਨਾਲ ਭਰਨ ਲਈ ਸਭ ਕੁਝ ਤਿਆਰ ਸੀ ਹੈਂ, ਤੇ ਹੁਣ ਉਹ ਭਰ ਰਹੀ ਹੈ। ਮੇਰੀ ਗੱਲ ਸੁਣੋ, ਨਾ ਅਸੀਂ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਹਾਂ ਤੇ ਨਾ ਹੀ ਕੁਝ ਆਖੀਏ। ਤੁਸੀਂ ਇੱਕ ਵਾਰੀ ਬੁਲਬੁਲ ਨੂੰ ਬੁਲਾ ਦਿਓ ਤਾਂ ਕਿ ਕਾਰਵਾਈ ਕਰ ਸਕਣ ਜੀ।
ਹਾਂਜੀ, ਉਹਨੇ ਤਾਂ ਮੇਰਾ ਬਹੁਤ ਨੱਕ 'ਚ ਦਮ ਕੀਤਾ ਹੋਇਆ। ਆ ਗਈ।
ਸਾਰੇ ਜਾਣੇ ਉਰੇ ਕਿਵੇਂ? ਮੰਮੀ, ਤੁਸੀਂ ਉਰੇ ਕੀ ਕਰਨ ਆਏ ਹੋ? ਕੀ ਹੋਇਆ, ਤੁਸੀਂ ਉਰੇ ਕਿਵੇਂ?
ਮੰਮੀ, ਮੈਨੂੰ ਫੜੋ ਇਹਨੂੰ।
ਫੜੋ ਫੜੋ ਫੜੋ, ਭੱਜ ਗਈ, ਇਹਨੂੰ ਜਾਣ ਨਾ ਦਿਓ, ਜਾਣ ਫੜੋ, ਇਹਨੂੰ ਜਾਣ ਨਹੀਂ ਦੇਣਾ ਕਿਸੇ ਪਾਸੇ। ਇਹਨਾਂ ਨੂੰ ਫੜ ਲਓ, ਫੜ ਕੇ ਰੱਖੋ, ਭੱਜਣ ਨਾ ਦਿਓ, ਭੱਜਣ ਨਾ ਦਿਓ। ਸਾਹਿਬ ਜੀ, ਮੇਰੀ ਗੱਲ ਸੁਣ, ਭੱਜਣੀ ਨਹੀਂ ਚਾਹੀਦੀ ਹੋਗੀ, ਠੀਕ ਹੈ?
ਨਹੀਂ ਭੱਜਦੇ ਅਸੀਂ ਕਿਤੇ।
ਭਜਾਈ ਹੈ ਨਾ?
ਨਹੀਂ ਭੱਜਦੇ।
ਫੜ ਓਏ।
ਤੁਸੀਂ ਇਹਨੂੰ ਫੜੋ।
ਮੇਰਾ ਸਾਲਿਆ।
ਤੈਨੂੰ ਤਾਂ ਇਹਨੂੰ ਬੰਨੋ ਇਹਨਾਂ।
ਫੜ। ਚੱਲ।
ਫੜ ਕੇ ਥੱਲੇ ਲੈ ਕੇ ਆਉਂਦੇ ਆ।
ਚੱਲ ਅੰਦਰ। ਮੇਰਾ ਸਾਲਾ ਕਰਦਾ ਕੀ ਹੈ?
ਚੱਲ ਕੇ ਲੈ ਕੇ ਚੱਲੋ
ਅਸੀਂ ਕਿਤੇ ਨਹੀਂ
ਇੱਧਰ ਆ ਜਾ।
ਭੱਜੀ ਕਿਉਂ ਨਹੀਂ ਤੂੰ?
ਨਹੀਂ ਭੱਜਦੇ।
ਇਹਨੂੰ ਲੈ ਕੇ ਚੱਲ, ਫੜੋ ਇਹਨੂੰ। ਉਹ ਭੱਜ ਗਈ, ਉਹ ਭੱਜ ਗਈ, ਉਹ ਭੱਜ ਗਈ, ਫੜ ਕੇ ਲੈ ਕੇ ਆ, ਫੜ ਕੇ ਲੈ ਕੇ ਆ।
ਨਾ ਕਿੱਧਰ ਜਾਣੀ?
ਵਗ ਜਾਈਂ ਹੈ, ਐ ਵਗ ਜਾਈਂ।
ਚੱਲ ਪੁੱਤ ਬਣ ਕੇ ਮੈਨੂੰ ਹੁਣ ਪੁੱਤ ਕਰਦੇ ਨਾ, ਜੋ 10-10 ਲੱਖ ਰੁਪਏ ਦਿੰਦੇ ਸੀ ਮਾਰਨ ਦਾ ਉਦੋਂ।
ਨਹੀਂ ਮੈਂ ਦਿੱਤਾ 10 ਲੱਖ।
ਚੱਲ।
ਮੇਰੀ ਧੀ ਨੂੰ ਕੁਛ ਨਾ ਕਹੋ।
ਤੂੰ ਐ ਵਗ ਜਾਈਂ, ਗੱਲ ਸੁਣ ਪਹਿਲਾਂ ਮੇਰੀ, ਵੀ ਪੁਲਿਸ ਉਧਰ ਬਿਜ਼ੀ ਹੋ ਗਈ, ਸਾਨੂੰ ਚੁੱਕਣੀ ਦੇ ਕੇ ਭੱਜ ਗਈ, ਕੀ ਗੱਲ?
ਚੱਲ ਮੈਂ ਨਹੀਂ ਕਿਤੇ ਜਾਂਦੀ, ਪਰ ਮੇਰੀ ਧੀ ਨੂੰ ਛੱਡ ਦੋ। ਉਹਨੂੰ ਨਾ ਕੁਛ ਕਹੋ।
ਤੈਨੂੰ ਅੱਜ ਦੇਉਂ 10 ਲੱਖ ਮੈਂ।
ਤੁਸੀਂ ਸਾਨੂੰ ਲੈ ਕੇ ਚੱਲੋ ਜੀ।
10 ਲੱਖ ਅੱਜ ਦੇ ਕੇ ਤੋਰੂੰ।
ਮੇਰੀ ਬੁਲਬੁਲ ਨੂੰ ਛੱਡ ਦੋ।